ਪਾਪਾ ਜੀ, ਕੀ ਨਾਂ ਜੀ?
ਸ਼ਬੇਗ ਸਿੰਘ।
ਕਿਹੜਾ ਪਿੰਡ ਹੈ ਇਹ?
ਤੈਨੂੰ ਕਲਾਂ।
ਅਹ ਤੁਸੀਂ ਅਹ, ਜਿਵੇਂ ਅਹ,
ਬਾਬੇ ਪੱਠੇ ਲੈ ਕੇ ਆਏ ਹੋ, ਤਾਰੋ ਪਾਰ ਉਧਰ ਲੈ ਕੇ ਆਏ ਹੋ, ਤੇ ਕਿਸ ਤਰ੍ਹਾਂ ਜਾਂਦੇ ਰਹੇ ਅੰਦਰ ਬੀਐਸਐਫ ਵਾਲੇ?
ਹਾਂਜੀ। ਬੀਐਸ ਵਾਲਿਆਂ ਗਾਂਹ ਨਹੀਂ ਜਾਣਦਾ, ਪੱਠੇ ਪਿੱਛੇ ਤਾਰਾਂ ਨੂੰ।
ਅੱਛਾ, ਤੇ ਅੱਗੇ ਨਹੀਂ ਜਾਣ ਦਿੰਦੇ?
ਨਹੀਂ।
ਕੀ ਕਹਿੰਦੇ ਆ?
ਉਹ ਜਾਣ ਹੀ ਨਹੀਂ ਦਿੰਦੇ ਕਿਸੇ ਨੂੰ।
ਤੇ ਪੈਲੀ ਹੈਗੀ ਤਾਰਾਂ ਪਾਰ?
ਹਾਂਜੀ।
ਕਿੰਨੀ ਪੈਲੀ ਹੈ ਜੀ?
ਉੱਥੇ ਗਾਂਹ ਤੇ ਜਾਣ ਹੀ ਨਹੀਂ ਦਿੰਦੇ।
ਅੱਛਾ, ਤੇ ਫਿਰ ਉੱਥੇ ਜਿਹੜੀ ਪੈਲੀ ਕਿੱਦਾਂ ਸਾਂਭਦੇ ਕੋਈ ਖੇਤੀਬਾੜੀ ਕਿੱਦਾਂ?
ਉਹ ਤਾਂ ਹੁਣ ਅਹ, ਰਹਿ ਗਿਆ, ਨਾੜ ਨਾੜ ਹੀ ਰਹਿ ਗਿਆ।
ਹਾਂ।
ਦਾਣੇ ਦੂਣੇ ਵੱਢੇ ਗਏ, ਕਣਕ ਵੱਢੀ ਗਈ।
ਅੱਛਾ।
ਇਹ ਤੂੜੀ ਨਹੀਂ ਬਣਾਉਣ ਦਿੰਦੇ ਹੁਣ।
ਹਾਂ, ਤੇ ਮਾਹੌਲ ਕਿੱਦਾਂ ਦਾ ਇੱਥੇ?
ਮਾਹੌਲ ਅਜੇ ਤੱਕ ਤਾਂ ਇੱਥੇ ਕੋਈ ਗੱਲ ਨਹੀਂ ਗੀ।
ਹੂੰ।
ਇਹ ਉਂਝ ਇੱਥੋਂ ਗਾਂਹ ਜਾਣ ਨਹੀਂ ਦਿੰਦੇ ਹੁਣ ਤਾਰਾਂ ਤੋਂ ਪਾਰ।
ਹੂੰ।
ਪਿੱਛੇ
ਉੱਨੀ ਸੌ ਇਕਹੱਤਰ ਦੀ ਜੰਗ ਵੀ ਤੁਸੀਂ ਵੇਖੀ, ਉਦੋਂ ਮਾਹੌਲ ਕਿਵੇਂ ਦਾ ਸੀ?
ਉਦੋਂ ਦੇ ਉਹ ਜਿਵੇਂ ਆਂਦੇ ਆ ਪੈਂਹਠ ਦੀ ਜੰਗ ਜਿਹੜੀ ਸੀ, ਅਸੀਂ ਸੁੱਤੇ ਹਾਂ,
ਹੂੰ।
ਹੂੰ।
ਤੜਕੇ ਜੰਗ ਲੱਗੀ ਸੀ।
ਹੂੰ।
ਕੋਈ ਤਿੰਨ ਕੁ ਵਜੇ ਨਾਲ ਫੈਲ ਖੁੱਲ ਗਿਆ ਸੀ ਉਦੋਂ ਰਾ- ਰਾਣੀਆਂ ਤੋਂ ਉਧਰੋਂ ਵਾਘੇ ਬਾਰਡਰ ਤੋਂ।
ਅੱਛਾ ਜੀ।
ਅੱਛਾ ਜੀ।
ਇੱਥੇ ਕੋਈ ਗੱਲ ਨਹੀਂ।
ਜੀ।
ਅੱਛਾ।
ਤੇ ਜਿਹੜਾ ਲੱਗਾ ਪੈਂਹਠ ਇਕਹੱਤਰ ਦਾ ਜੰਗ, ਉਹਦੇ ਵਿੱਚ ਉਹਨਾਂ ਨੇ ਫੈਲ ਸਾਡੇ ਪਿੰਡ ਦੇ ਉੱਤੇ ਸੁੱਟੇ।
ਹਾਂ।
ਅੱਛਾ,
ਜੀ।
ਤੇ
ਤੇ ਅ, ਕੋਈ ਨੁਕਸਾਨ ਹੋਇਆ ਸੀ ਪਿੰਡ ਦਾ?
ਕੀ ਲੱਗਦਾ ਅਹ, ਕੈ-
ਨਹੀਂ, ਹੋਈਆਂ ਸੀ ਦੋ ਤਿੰਨ ਮੌਤਾਂ।
ਅੱਛਾ, ਕਿੰਨੇ ਕੁ ਬੰਬ ਪਾਪਾ ਜੀ ਸੁੱਟੇ ਸੀ, ਕਿੰਨਾ ਕੁ ਚਿਰ ਲੜਾਈ ਚੱਲੀ ਸੀ ਇਹ?
ਉਦੋਂ ਸ਼ਾਮੀ ਛੇ ਕੁ ਵਜੇ ਨਾਲ ਉਹ ਗੱਲ ਕਰੀ, ਪਿੰਡ ਦੇ ਲਾਗੇ ਹੀ ਅੱਪੜ ਗਏ ਸੀ, ਆਹ ਜਿਹੜਾ ਉਹਨਾਂ ਦੇ ਕਬਜ਼ੇ 'ਚ ਆ ਗਿਆ ਸਾਰਾ ਪੁਲ।
ਅੱਛਾ।
ਤੇ ਭੱਜ ਭੁੱਜ ਗਏ ਇਹ ਲੋਕ, ਇਹ ਬੀਐਸ ਵਾਲੇ ਭੱਜ ਭੁੱਜ ਗਏ ਸੀ।
ਹਾਂ। ਹੂੰ।
ਫਿਰ ਇੱਥੇ ਫੌਜ ਸੀ ਸਾਡੇ ਪਿੰਡ, ਸਿੱਖ ਸੈਕਿੰਡ ਸੀ ਉਹ।
ਅੱਛਾ ਜੀ। ਹਾਂ ਹਾਂ।
ਉਹਨਾਂ ਨੇ ਗੱਲ ਕਰੀ, ਉੱਥੇ ਡਟੇ ਰਹੇ ਪਿੰਡ 'ਚ।
ਹਾਂ।
ਉਹਨਾਂ ਫਿਰ ਤੇਰਾਂ ਦਿਨਾਂ ਜਿਹੜਾ ਪੁਲ ਉਹਨਾਂ ਦੇ ਕਬਜ਼ੇ 'ਚ ਰਿਹਾ ਸੀ, ਇਹ ਫਿਰ ਉਹਨਾਂ ਵਾਪਸ ਵਾਪਸ ਕਰਾਇਆ ਸੀ ਉਹਨਾਂ ਨੇ ਅਖੀਰਲੇ ਦਿਨ।
ਹੂੰ। ਸ਼ਾਬਾਸ਼ ਜੀ ਤੇਰੇ। ਤੇ ਸ਼ਿੰਗਾਰਾ ਸਿੰਘ ਦਾ ਕੀ ਰੋਲ ਸੀਗਾ ਵਿੱਚ?
ਉਹਨੇ ਮਾਣ ਕੇ ਇੱਥੇ ਚੱਲਦੀ ਗੰਨ ਫੜੀ ਆ, ਪਿੱਪਲ ਥੱਲੇ ਮੋਰਚਾ ਸੀ ਉਹਨਾਂ ਦਾ।
ਅੱਛਾ। ਅੱਛਾ।
ਇਹ ਉਹਨਾਂ ਦਾ ਸਾਰਾ ਗੋੜ ਗੋੜ ਕੇ ਮੈਂ ਸਾਰਾ ਪੁਲ ਦੇ ਵਿੱਚ ਮੋਰਚੇ ਬਣਾਤੇ ਸੀ ਤੇ ਉਹ ਫਿਰ ਇੱਥੇ ਪਿੰਡ ਜਦੋਂ ਉਹਨਾਂ ਆਖਿਆ ਬਦਨਾਮੀ ਬੜੀ ਇਸ ਗੱਲ ਦੇ ਵਿੱਚ, ਆਪ ਸਾਡਾ ਤਾਂ ਪੁਲ ਨਾ ਛਡਾਇਆ ਗਿਆ ਤੇ
ਅੱਛਾ। ਹਾਂ ਹਾਂ।
ਅੱਛਾ ਜੀ।
ਉਹਨਾਂ ਪੁਲ ਛਡਾਇਆ।
ਤੇ ਹੁਣ ਜ- ਕਿਵੇਂ ਦਾ ਮਾਹੌਲ ਦੇਖਦੇ ਹੋ, ਕਿਵੇਂ ਦਾ ਤੁਹਾਡਾ?
ਅਜੇ ਮਾਹੌਲ ਦਾ ਇੱਥੇ ਹੈਗਾ, ਅਜੇ ਬਚਾ ਜੇ ਕੋਈ ਗੱਲ ਨਹੀਂ,
ਹਾਂਜੀ, ਸ਼ਾਂਤੀਪੂਰਵਕ ਹੀ ਹੈ।
ਅਜੇ ਸ਼ਾਂਤੀਪੁਰ।
ਪਾਪਾ ਜੀ, ਕੀ ਨਾਂ ਜੀ?
ਸ਼ਬੇਗ ਸਿੰਘ।
ਕਿਹੜਾ ਪਿੰਡ ਹੈ ਇਹ?
ਤੈਨੂੰ ਕਲਾਂ।
ਅਹ, ਤੁਸੀਂ ਅਹ, ਜਿਵੇਂ ਅਹ,
ਬਾਬੇ ਪੱਠੇ ਲੈ ਕੇ ਆਏ ਹੋ, ਤਾਰੋ ਪਾਰ ਉਧਰ ਲੈ ਕੇ ਆਏ ਹੋ, ਤੇ ਕਿਸ ਤਰ੍ਹਾਂ ਜਾਂਦੇ ਰਹੇ ਅੰਦਰ ਬੀਐਸਐਫ ਵਾਲੇ?
ਹਾਂਜੀ। ਬੀਐਸ ਵਾਲਿਆਂ ਗਾਂਹ ਨਹੀਂ ਜਾਣਦਾ, ਪੱਠੇ ਪਿੱਛੇ ਤਾਰਾਂ ਨੂੰ।
ਅੱਛਾ, ਤੇ ਅੱਗੇ ਨਹੀਂ ਜਾਣ ਦਿੰਦੇ?
ਨਹੀਂ।
ਕੀ ਕਹਿੰਦੇ ਆ?
ਉਹ ਜਾਣ ਹੀ ਨਹੀਂ ਦਿੰਦੇ ਕਿਸੇ ਨੂੰ।
ਤੇ ਪੈਲੀ ਹੈਗੀ ਤਾਰਾਂ ਪਾਰ?
ਹਾਂਜੀ।
ਕਿੰਨੀ ਪੈਲੀ ਹੈ ਜੀ?
ਉੱਥੇ ਗਾਂਹ ਤੇ ਜਾਣ ਹੀ ਨਹੀਂ ਦਿੰਦੇ।
ਅੱਛਾ, ਤੇ ਫਿਰ ਉੱਥੇ ਜਿਹੜੀ ਪੈਲੀ ਕਿੱਦਾਂ ਸਾਂਭਦੇ ਕੋਈ ਖੇਤੀਬਾੜੀ ਕਿੱਦਾਂ?
ਉਹ ਤਾਂ ਹੁਣ ਅਹ, ਰਹਿ ਗਿਆ, ਨਾੜ ਨਾੜ ਹੀ ਰਹਿ ਗਿਆ।
ਹਾਂ।
ਦਾਣੇ ਦੂਣੇ ਵੱਢੇ ਗਏ, ਕਣਕ ਵੱਢੀ ਗਈ।
ਅੱਛਾ।
ਇਹ ਤੂੜੀ ਨਹੀਂ ਬਣਾਉਣ ਦਿੰਦੇ ਹੁਣ।
ਹਾਂ, ਤੇ ਮਾਹੌਲ ਕਿੱਦਾਂ ਦਾ ਇੱਥੇ?
ਮਾਹੌਲ ਅਜੇ ਤੱਕ ਤਾਂ ਇੱਥੇ ਕੋਈ ਗੱਲ ਨਹੀਂ ਗੀ।
ਹੂੰ।
ਇਹ ਉਂਝ ਇੱਥੋਂ ਗਾਂਹ ਜਾਣ ਨਹੀਂ ਦਿੰਦੇ ਹੁਣ ਤਾਰਾਂ ਤੋਂ ਪਾਰ।
ਹੂੰ।
ਪਿੱਛੇ
ਉੱਨੀ ਸੌ ਇਕਹੱਤਰ ਦੀ ਜੰਗ ਵੀ ਤੁਸੀਂ ਵੇਖੀ, ਉਦੋਂ ਮਾਹੌਲ ਕਿਵੇਂ ਦਾ ਸੀ?
ਉਦੋਂ ਦੇ ਉਹ ਜਿਵੇਂ ਆਂਦੇ ਆ ਪੈਂਹਠ ਦੀ ਜੰਗ ਜਿਹੜੀ ਸੀ, ਅਸੀਂ ਸੁੱਤੇ ਹਾਂ,
ਹੂੰ।
ਹੂੰ।
ਤੜਕੇ ਜੰਗ ਲੱਗੀ ਸੀ।
ਹੂੰ।
ਕੋਈ ਤਿੰਨ ਕੁ ਵਜੇ ਨਾਲ ਫੈਲ ਖੁੱਲ ਗਿਆ ਸੀ ਉਦੋਂ ਰਾ- ਰਾਣੀਆਂ ਤੋਂ ਉਧਰੋਂ ਵਾਘੇ ਬਾਰਡਰ ਤੋਂ।
ਅੱਛਾ ਜੀ।
ਅੱਛਾ ਜੀ।
ਇੱਥੇ ਕੋਈ ਗੱਲ ਨਹੀਂ।
ਜੀ।
ਅੱਛਾ।
ਤੇ ਜਿਹੜਾ ਲੱਗਾ ਪੈਂਹਠ ਇਕਹੱਤਰ ਦਾ ਜੰਗ, ਉਹਦੇ ਵਿੱਚ ਉਹਨਾਂ ਨੇ ਫੈਲ ਸਾਡੇ ਪਿੰਡ ਦੇ ਉੱਤੇ ਸੁੱਟੇ।
ਹਾਂ।
ਅੱਛਾ,
ਜੀ।
ਤੇ
ਤੇ ਅ, ਕੋਈ ਨੁਕਸਾਨ ਹੋਇਆ ਸੀ ਪਿੰਡ ਦਾ ਉਦੋਂ?
ਕੀ ਲੱਗਦਾ ਅ, ਕੈ-
ਨਹੀਂ, ਹੋਈਆਂ ਸੀ ਦੋ ਤਿੰਨ ਮੌਤਾਂ।
ਅੱਛਾ, ਕਿੰਨੇ ਕੁ ਬੰਬ ਭਾਈ ਸੁੱਟੇ ਸੀ, ਕਿੰਨਾ ਕੁ ਚਿਰ ਲੜਾਈ ਚੱਲੀ ਸੀ ਇਹ?
ਉਦੋਂ ਸ਼ਾਮੀ ਛੇ ਕੁ ਵਜੇ ਨਾਲ ਉਹ ਗੱਲ ਕਰੀ ਪਿੰਡ ਦੇ ਲਾਗੇ ਹੀ ਅੱਪੜ ਗਏ ਸੀ, ਆਹ ਜਿਹੜਾ ਉਹਨਾਂ ਦੇ ਕਬਜ਼ੇ 'ਚ ਆ ਗਿਆ ਸਾਰਾ ਪੁਲ।
ਅੱਛਾ।
ਤੇ ਭੱਜ ਭੁੱਜ ਗਏ ਇਹ ਲੋਕ, ਇਹ ਬੀਐਸ ਵਾਲੇ ਭੱਜ ਭੁੱਜ ਗਏ ਸੀ।
ਹਾਂ। ਹੂੰ।
ਫਿਰ ਇੱਥੇ ਫੌਜ ਸੀ ਸਾਡੇ ਪਿੰਡ, ਸਿੱਖ ਸੈਕਿੰਡ ਸੀ ਉਹ, ਉਹਨਾਂ ਨੇ ਗੱਲ ਕਰੀ ਉੱਥੇ ਡਟੇ ਰਹੇ ਪਿੰਡ 'ਚ।
ਅੱਛਾ ਜੀ। ਹਾਂ ਹਾਂ। ਹਾਂ।
ਉਹਨਾਂ ਫਿਰ ਤੇਰਾਂ ਦਿਨਾਂ ਜਿਹੜਾ ਪੁਲ ਉਹਨਾਂ ਦੇ ਕਬਜ਼ੇ 'ਚ ਰਿਹਾ ਸੀ, ਇਹ ਫਿਰ ਉਹਨਾਂ ਵਾਪਸ ਵਾਪਸ ਕਰਾਇਆ ਸੀ ਉਹਨਾਂ ਨੇ ਅਖੀਰਲੇ ਦਿਨ।
ਹੂੰ। ਸ਼ਾਬਾਸ਼ ਤੇਰੇ। ਤੇ ਸ਼ਿੰਗਾਰਾ ਸਿੰਘ ਦਾ ਕੀ ਰੋਲ ਸੀਗਾ ਵਿੱਚ?
ਉਹਨੇ ਮਾਣ ਕੇ ਇੱਥੇ ਚੱਲਦੀ ਗੰਨ ਫੜੀ ਆ, ਪਿੱਪਲ ਥੱਲੇ ਮੋਰਚਾ ਸੀ ਉਹਨਾਂ ਦਾ।
ਅੱਛਾ। ਅੱਛਾ।
ਇਹ ਉਹਨਾਂ ਦਾ ਸਾਰਾ ਗੋੜ ਗੋੜ ਕੇ ਮੈਂ ਸਾਰਾ ਪੁਲ ਦੇ ਵਿੱਚ ਮੋਰਚੇ ਬਣਾਤੇ ਸੀ ਤੇ ਉਹ ਫਿਰ ਇੱਥੇ ਪਿੰਡ ਹੀ ਉਹ ਉਹਨਾਂ ਆਖਿਆ ਬਦਨਾਮੀ ਬੜੀ ਇਸ ਗੱਲ ਦੇ ਵਿੱਚ ਆਪ ਸਾਡਾ ਤਾਂ ਪੁਲ ਨਾ ਛਡਾਇਆ ਗਿਆ ਤੇ
ਅੱਛਾ। ਹਾਂ ਹਾਂ।
ਅੱਛਾ ਜੀ।
ਉਹਨਾਂ ਪੁਲ ਛਡਾਇਆ।
ਤੇ ਹੁਣ ਜ- ਕਿਵੇਂ ਦਾ ਮਾਹੌਲ ਦੇ ਦਿਓ, ਕਿਵੇਂ ਦਾ ਤੁਹਾਡਾ?
ਅਜੇ ਮਾਹੌਲ ਦਾ ਇੱਥੇ ਤਾਂ ਹੈਗਾ, ਅਜੇ ਬਚਾ, ਅਜੇ ਕੋਈ ਗੱਲ ਨਹੀਂ,
ਹਾਂਜੀ, ਸ਼ਾਂਤੀਪੂਰਵਕ ਹੀ ਹੈ।
ਅਜੇ ਸ਼ਾਂਤੀਪੂਰਨ।